ਮੈਂ ਮੁੱਖ ਮਹਿਮਾਨ ਨੂੰ ਬੇਨਤੀ ਕਰਦਾ ਜੀ, ਸਟੇਜ ਦੇ ਉੱਤੇ ਖੜੇ ਹੋਣ। ਸੋ ਮਾਝੇ ਦੀ ਧਰਤੀ ਅੰਮ੍ਰਿਤਸਰ ਤੋਂ ਰਿਧੀਮਾ ਸਟੇਟ ਮੈਡਲ, ਜ਼ੋਰਦਾਰ ਤਾਲੀਆਂ ਜੀ, ਬਹੁਤ ਵਧੀਆ ਕਮਾਂਡ ਦਿੱਤੀ ਹੈ ਜੀ। ਉਹਨਾਂ ਦੇ ਮਗਰ ਬਰਨਾਲੇ ਤੋਂ, ਮਗਰ ਬਰਨਾਲੇ ਸ਼ਹਿਰ ਦੀ ਧਰਤੀ ਤੋਂ Manisha, youth national gold medalist ਹੈ ਜੀ ਕੁੜੀ ਸਾਡੀ ਇਹ। ਵੱਡਾ ਕਾਫਲਾ ਮਗਰ ਤੁਰਦਾ ਹੋਇਆ, ਨਿੱਕੇ ਨਿੱਕੇ ਬੱਚੇ ਅੰਡਰ ਚੌਦਾਂ, ਸਤਾਰਾਂ ਤੇ ਇੱਕੀ ਦੇ ਬਹੁਤ ਜੋਸ਼ ਦੇ ਨਾਲ ਤੁਰਦੇ। ਬਠਿੰਡਾ ਸ਼ਹਿਰ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਕੀ। ਕੁੜੀ ਸਾਡੀ ਹਰਨੂਰ ਜੀ, ਇਹ ਪੂਰੇ ਪੂਰੇ ਪੰਜਾਬ 'ਚ ਟੌਪ ਕੀਤਾ ਜੀ ਇਹ ਕੁੜੀ ਨੇ ਸਾਡੀ ਸਪੋਰਟਸ ਦੇ ਵਿੱਚ। ਸੋ ਵੱਡਾ ਕਾਫਲਾ ਬਠਿੰਡੇ ਸ਼ਹਿਰ ਦਾ ਤੁਹਾਡੇ ਮਗਰ ਚੱਲਦਾ ਹੋਇਆ। ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਦੇ ਕੋਚ ਤੇ ਇਹਨਾਂ ਦੇ ਟੀਚਰ। ਬਠਿੰਡੇ ਸ਼ਹਿਰ ਦੇ ਮਗਰ ਫਰੀਦਕੋਟ, ਬਾਬੇ ਫਰੀਦ ਦੀ ਧਰਤੀ ਤੋਂ ਸਾਡੀ ਕੁੜੀ ਲਵਲੀਨ, ਸਟੇਟ ਗੋਲਡ ਮੈਡਲਿਸਟ ਸਾਡੀ ਕੁੜੀ ਆ ਜੀ। ਉਹਦੇ ਮਗਰ ਹੀ ਫਾਜ਼ਿਲਕਾ ਸ਼ਹਿਰ ਜੀ, ਇਹ ਕੁੜੀ ਜਿਹੜੀ ਛੇ ਫੁੱਟ ਦੀ ਤੁਹਾਨੂੰ ਨਜ਼ਰ ਆ ਰਹੀ ਹੈ ਜੀ, ਝੀਲ ਕੁੜੀ ਦਾ ਨਾਂ ਆ, ਸਟੇਟ ਚੈਂਪੀਅਨ ਆ ਜੀ ਦੋ ਵਾਰ ਦੀ। ਛੋਟੇ ਛੋਟੇ ਬੱਚੇ ਕਿੱਟਾਂ ਦੇ ਵਿੱਚ ਤੁਰਦੇ ਹੋਏ। ਉਹਦੇ ਮਗਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੋਂ ਖੁਸ਼ੀ, ਸਬ ਜੂਨੀਅਰ ਨੈਸ਼ਨਲ ਮੈਡਲਿਸਟ ਹੈ ਜੀ। ਵੱਡਾ ਕਾਫਲਾ, ਜੋਸ਼ ਭਰਿਆ ਹੁੰਗਾਰਾ, ਬਹੁਤ ਹੀ ਵਧੀਆ ਚੱਲਦਾ ਹੋਇਆ। ਉਹਦੇ ਮਗਰ ਫਿਰੋਜ਼ਪੁਰ ਸ਼ਹਿਰ, ਫਿਰੋਜ਼ਪੁਰ ਸ਼ਹਿਰ ਹੈ ਜੀ ਸਾਡਾ ਨਵਾਂ ਬਾਕਸਿੰਗ ਦਾ ਉੱਤੇ ਅਰੀਨਾ ਸ਼ੁਰੂ ਹੋਇਆ। ਕੁੜੀ ਖੁਸ਼ਪ੍ਰੀਤ ਕੌਰ ਬੈਸਟ ਬਾਕਸਰ ਹੈ ਜੀ ਪੰਜਾਬ ਦੀ, ਦੋ ਵਾਰ ਅੰਡਰ ਸਤਾਰਾਂ ਦੀ। ਬਹੁਤ ਵਧੀਆ ਕਿੱਟਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਆ ਜੀ। ਸਾਡਾ ਨਵਾਂ ਸ਼ਹਿਰ ਤੇ ਗੁਰਦਾਸਪੁਰ ਦੀ ਧਰਤੀ ਤੋਂ, ਮਾਝੇ ਦਾ ਉਹ ਸ਼ਹਿਰ ਜਿਹੜਾ ਬਾਰਡਰ ਦੇ ਨਾਲ ਨਾਲ ਪੈਂਦਾ ਜੀ। ਤਲਵੀ, ਜ਼ੋਰਦਾਰ ਤਾਲੀਆਂ ਮਾਰੀ ਜਾਓ ਨਾਲ ਬੇਟੇ, ਬੇਟਾ ਤਾਲੀਆਂ ਮਾਰੀ ਜਾਓ। ਉਹਦੇ ਮਗਰ ਜੀ ਹੁਸ਼ਿਆਰਪੁਰ, ਦੁਆਬੇ ਦਾ ਉਹ ਸ਼ਹਿਰ ਜਿੱਥੋਂ ਦੀ ਸਾਡਾ ਪੂਰਾ ਦੁਆਬਾ ਸ਼ਹਿਰ ਜਿਹੜਾ ਫੋਰਨ ਦੇ ਵਿੱਚ ਕੰਮ ਕਰ ਰਹੇ ਆ। ਤਾਲੀਆਂ ਦਾ ਸਵਾਗਤ ਕਰੀ ਜਾਓ ਜੀ। ਬਹੁਤ ਵਧੀਆ ਬੱਚੇ ਜਿਹੜੇ ਆ ਕੇ ਜਲੰਧਰ ਸ਼ਹਿਰ ਜੀ, ਜਿੱਥੇ ਸਪੋਰਟਸ ਇੰਡਸਟਰੀ ਸਾਡੀ ਚੱਲਦੀ ਹੈ ਜੀ, ਸਾਰੇ ਇਕਵਿਪਮੈਂਟ ਕਪੂਰਥਲਾ ਉਹਦੇ ਮਗਰ ਹੈ ਜੀ। ਸੋ ਜ਼ੋਰਦਾਰ ਤਾਲੀਆਂ ਮਾਰੋ ਜੀ ਬੱਚਿਆਂ ਵਾਸਤੇ। ਵਧੀਆ ਹੁੰਗਾਰਾ ਪੂਰਾ ਇਹਨਾਂ ਦੇ ਮਨ ਦੇ ਵਿੱਚ ਜੋਸ਼ ਭਰਿਆ। ਲੁਧਿਆਣੇ ਤੋਂ
Side side side.
Ludhiana Simranjeet Kaur, Simranjeet Kaur ਸਾਡੀ ਕੁੜੀ ਨੈਸ਼ਨਲ ਸਿਲਵਰ ਮੈਡਲਿਸਟ ਹੈ ਜੀ ਸਿਮਰਨਜੀਤ ਕੌਰ। ਉਹਦੇ ਮਗਰ ਹੀ ਮੋਹਾਲੀ ਸ਼ਹਿਰ ਆ ਗਿਆ ਜੀ ਸਾਡਾ, ਮਾਨਸਾ, ਮਾਨਸਾ ਸ਼ਹਿਰ ਤੋਂ ਸਾਡੀ ਕੁੜੀ ਅਮਨਜੋਤ ਉੱਪਰ ਤੇ ਹੋਇਆ ਸਤਾਰਾ ਸਾਡਾ। ਜ਼ੋਰਦਾਰ ਤਾੜੀਆਂ ਨਾਲ ਜੀ ਦਾ ਸਵਾਲ। ਦੇਖੋ ਜੀ ਕਿੰਨਾ ਜੋਸ਼ ਭਰਿਆ ਬੱਚਿਆਂ ਦੇ ਵਿੱਚ। ਬੜਾ ਤਾੜੀਆਂ ਜ਼ਰੂਰ ਮਾਰੋ ਜਿਹੜੇ ਖੜੇ ਆ ਪਿੱਛੇ। ਬਾਕਸਿੰਗ ਪਰਿਵਾਰ ਹੂਟਿੰਗ, ਇੱਕ ਵਾਰ ਇਹਨਾਂ ਨੂੰ ਆਵਾਜ਼ ਕਰਕੇ ਦੱਸੋ ਬੇਟਾ, ਹੂਟਿੰਗ ਕਰਕੇ ਦੱਸੋ ਇੱਕ ਵਾਰ, ਇਹਨਾਂ ਨੂੰ ਪੂਰਾ ਜੋਸ਼ ਹੋਣਾ ਚਾਹੀਦਾ ਆ। ਸੋ ਇਹ ਬਾਕਸਿੰਗ ਦੇ ਵਿੱਚ ਪੂਰਾ ਕਾਰਾ ਮੁਕਤਸਰ ਸਾਹਿਬ ਚਾਲੀ ਮੁਕਤੇ ਜਿੱਥੋਂ ਹੋਏ ਨੇ ਜੀ, ਮੁਕਤਸਰ ਸਾਹਿਬ, ਮੁਕਤਸਰ ਦੀ ਧਰਤੀ ਤੋਂ ਸਾਡੀ ਟੀਮ ਮਲੇਰਕੋਟਲਾ।
ਉਧਰ ਸਾਰਿਆਂ ਨੇ ਹੱਥ ਮਾਰਨੇ ਜਾਂਦੇ ਐ ਕਰਨਾ ਉਧਰ ਹੱਥ ਕਰੋ, ਐ ਕਰੋ ਉਧਰ। ਹਾਂ ਆ ਸਾਰੇ ਇੱਧਰ ਹੱਥ ਖੜਾ ਕਰੋ, ਐ ਕਰਕੇ ਹੱਥ ਖੜਾ ਕਰਕੇ।
ਕਿਆ ਬਾਤ ਹੈ ਜੀ, ਜ਼ੋਰਦਾਰ ਤਾੜੀਆਂ ਮਾਰੀਆਂ ਜਾਣ।
ਹਾਂ, ਸ਼ਾਬਾਸ਼।
ਇੱਕ ਵਾਰ ਫਿਰ ਤੋਂ ਇੱਕ ਵਾਰ ਆਵਾਜ਼ ਉੱਚੀ ਕਰਕੇ ਦੱਸ ਦਿਓ ਜੀ, ਬਾਕਸਿੰਗ ਦੇ ਖਿਡਾਰੀ ਇੱਥੇ ਬੈਠੇ ਆ। ਕਿਆ ਬਾਤ ਹੈ, ਹੱਥ ਵੀ ਹਿਲਾਉਣਗੇ ਬੇਟਾ ਸਾਰੇ ਜਿਹੜੇ ਪਿੱਛੇ ਖਲੋਤੇ ਆ। ਮਲੇਰਕੋਟਲੇ ਤੋਂ ਮਗਰ ਸਾਡਾ ਸ਼ਾਹੀ ਸ਼ਹਿਰ ਪਟਿਆਲਾ, ਸਾਡੇ ਦੱਤਾ ਸਾਹਿਬ ਦਾ ਸ਼ਹਿਰ ਹੈ ਜੀ, ਸ਼ਾਹੀ ਸ਼ਹਿਰ ਪਟਿਆਲਾ। ਪਟਿਆਲੇ ਦੀ ਮੁੱਠੇ ਸਾਡੀਆਂ ਕੁੜੀਆਂ, ਵੈਰੀ ਗੁੱਡ ਬਈ, ਜ਼ੋਰਦਾਰ ਤਾੜੀਆਂ ਮਾਰੋ ਜੀ ਬੱਚਿਆਂ ਵਾਸਤੇ। ਸੋ ਉਹਦੇ ਮਗਰ ਪਠਾਨਕੋਟ ਅਫਸਾ ਕਾਲੀਆ, ਇਹ ਸਾਡੀ ਕੁੜੀ ਜੂਨੀਅਰ ਨੈਸ਼ਨਲ ਦੇ ਵਿੱਚੋਂ ਸਿਲਵਰ ਮੈਡਲ ਇੰਡੀਆ ਕੈਂਪ ਦੇ ਵਿੱਚ ਰਹੀ ਹੈ ਜੀ। ਉਹਦੇ ਮਗਰ ਰੋਪੜ, ਸਾਡਾ ਬਹੁਤ ਹੀ ਵਧੀਆ ਸ਼ਹਿਰ ਰੋਪੜ ਹੈ ਜੀ। ਸੋ ਸੰਗਰੂਰ ਸ਼ਹਿਰ, ਸੰਗਰੂਰ ਸ਼ਹਿਰ ਨੂੰ ਮਿੰਨੀ ਕਿਊਬਾ ਵੀ ਦੱਸਿਆ ਗਿਆ ਜੀ। ਜ਼ੋਰਦਾਰ ਤਾਲੀਆਂ, ਬਹੁਤ ਵਧੀਆ ਵਧੀਆ ਬਾਕਸਰ ਉੱਥੋਂ ਨਿਕਲੇ ਆ ਜੀ। ਸੋ ਸਾਡੇ ਦੱਤਾ ਸਾਹਿਬ ਵੀ ਸੰਗਰੂਰ ਸ਼ਹਿਰ ਤੋਂ ਬਿਲੋਂਗ ਕਰਦੇ ਜੀ। ਜ਼ੋਰਦਾਰ ਤਾਲੀਆਂ। ਸੋ ਲਾਸਟ ਦੇ ਵਿੱਚ ਹੱਥ ਹਿਲਾ ਕੇ ਉੱਪਰ ਕਰਕੇ ਆਵਾਜ਼ ਆਉਣੀ ਚਾਹੀਦੀ ਸਾਰੇ ਬਾਕਸਰਾਂ ਦੀ। ਐਸ ਪੀ ਐਸ ਨਗਰ ਜਿਹੜਾ ਆਰਗੇਨਾਈਜ਼ ਕਰ ਰਿਹਾ, ਜ਼ੋਰਦਾਰ ਤਾਲੀਆਂ। ਔਰ ਇੱਕ ਵਾਰ ਸਾਰੇ ਬੱਚੇ ਜ਼ੋਰਦਾਰ ਤਾਲੀਆਂ ਹੱਥ ਉੱਪਰ ਕਰਕੇ।